ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਫਾਰਮਿੰਗ ਟੀਵੀ ਦੇ ਉੱਪਰ ਜੀ। ਅੱਜ ਦੀ ਵੀਡੀਓ ਬਣਾਉਣ ਜਾ ਰਹੇ ਹਾਂ ਜਿਹੜੀ ਗਾਵਾਂ ਦੀ ਗਰਮੀ ਦੇ ਵਿੱਚ ਸਾਂਭ ਸੰਭਾਲ, ਤਾਂ ਜੋ ਦੁੱਧ ਨਾ ਘਟਣ, ਤਾਂ ਕਿਹੜੀਆਂ ਗੱਲਾਂ ਦਾ ਧਿਆਨ ਰੱਖਿਆ ਜਾਵੇ ਇਹਦੇ ਬਾਰੇ, ਕਿਉਂਕਿ ਗਰਮੀ ਬਹੁਤ ਜ਼ਿਆਦਾ ਵਾ, 44-45 ਡਿਗਰੀ ਦਾ ਟੈਂਪਰੇਚਰ ਪਹੁੰਚ ਚੁੱਕਿਆ ਵਾ, ਜਿਹੜਾ ਕਿ HF ਗਾਵਾਂ ਦੇ ਵੱਸੋਂ ਬਾਹਰ ਦੀ ਗੱਲ ਆ। ਇਹਦੇ ਕਾਰਨ ਇਹ ਹੀਟ ਸਟ੍ਰੈਸ 'ਚ ਚਲੀਆਂ ਜਾਂਦੀਆਂ ਨੇ ਅਤੇ ਜਿਹਦੇ ਕਾਰਨ ਇਹਨਾਂ ਦੁੱਧ ਬਹੁਤ ਜ਼ਿਆਦਾ ਸੁੱਕ ਜਾਂਦੀਆਂ ਨੇ। ਸੋ ਉਹ ਹੁਣ ਗੱਲਾਂ ਕਰਨ ਜਾ ਰਹੇ ਹਾਂ ਵੀ ਸਭ ਤੋਂ ਪਹਿਲਾਂ ਤਾਂ ਇਹਨਾਂ ਨੂੰ ਫੁਆਰੇ ਜਿਹੜੇ ਫੋਗਰ ਸਿਸਟਮ ਆ ਲਾਉਣਾ ਬਹੁਤ ਜ਼ਰੂਰੀ ਆ, ਕਿਉਂਕਿ ਇਹਦੇ ਨਾਲ ਅੰਦਰ ਠੰਡਾ ਰਹਿੰਦਾ ਅਤੇ ਲੋ ਅੰਦਰ ਨਹੀਂ ਜਾਂਦੀ ਗੀ। ਅਤੇ ਨੰਬਰ 2 'ਤੇ ਇਹਨਾਂ ਨੂੰ ਪਾਣੀ ਹਰ ਵਕਤ ਹੀ ਮੂਹਰੇ ਚਾਹੀਦਾ ਵਾ ਗਰਮੀ ਦੇ ਵਿੱਚ, ਅਤੇ ਇਹਨਾਂ ਨੂੰ ਕਮ ਸੇ ਕਮ 3 ਕੁ ਘੰਟੇ ਬਾਅਦ ਮੈਂ ਕਹਿੰਦਾ ਨਵ੍ਹਾਉਣਾ ਚਾਹੀਦਾ ਵਾ। ਅਸੀਂ ਤਾਂ ਐਂ ਕਰਦੇ ਹਾਂ ਵੀ 3 ਕੁ ਘੰਟੇ ਬਾਅਦ ਰੋਜ਼ ਨਵ੍ਹਾ ਦਿੰਦੇ ਹਾਂ। ਪਹਿਲਾਂ 8 ਕੁ ਵਜੇ ਨਵ੍ਹਾ ਦਈਦੀਆਂ, ਫਿਰ 11 ਵਜੇ, ਫਿਰ ਤਕਰੀਬਨ 2 ਕੁ ਵਜੇ ਵੀ ਨਵ੍ਹਾ ਦਈਦੀਆਂ, ਫਿਰ 5 ਵਜੇ ਵੀ ਨਵ੍ਹਾ ਦਈਦੀਆਂ ਵਾ। ਅਤੇ ਪਾਣੀ ਇਹਨਾਂ ਨੂੰ ਜ਼ਰੂਰ ਪਿਆਈਦਾ ਵਾ। ਫਿਰ ਵੀ ਯਾਨੀ ਦੁੱਧ 'ਤੇ ਅਸਰ ਤਾਂ ਪੈਂਦਾ ਵਾ, ਕਿਉਂਕਿ ਗਰਮੀ ਬਹੁਤ ਜ਼ਿਆਦਾ ਆ, ਸਟ੍ਰੈਸ 'ਚ ਉੱਠ ਜਾਂਦੇ ਨੇ ਐਨੀਮਲ ਅਤੇ ਸਾਰੀ ਦਿਹਾੜੀ ਫੋਗਰ ਫੁਆਰੇ ਉੱਤੇ ਚੱਲੀ ਜਾਂਦੇ ਨੇ। ਅਤੇ ਇੱਕ ਜਿਹੜੀ ਹੋਰ ਗੱਲ ਜ਼ਰੂਰੀ ਕਰਨੀ ਆ ਵੀ ਜਿਹੜਾ ਆਪਾਂ ਇਹਨਾਂ ਨੂੰ ਗਰਮੀ ਤੋਂ ਬਚਾਉਣ ਲਈ ਜਿਹੜਾ ਕਰ ਸਕਦੇ ਹਾਂ ਆਪਾਂ, ਇੱਕ ਜਿਹੜਾ ਆਮ ਪੁਰਾਣੇ ਸਮੇਂ ਦੇ ਵਿੱਚ ਕਹਿੰਦੇ ਹੁੰਦੇ ਸੀ ਕਿ ਪਾਣਾ ਇਹਨਾਂ ਨੂੰ ਪਸ਼ੂਆਂ ਨੂੰ ਪਿਆਉਂਦੇ ਹੁੰਦੇ ਸੀਗੇ, ਵੀ ਜਿਹੜਾ ਇਹ ਠੰਡਾ ਅੰਦਰੋਂ ਵੀ ਇਹ ਠੰਡੀਆਂ ਰਹਿਣ। ਜਿਹੜੇ ਹੁੰਦੇ ਜੌਂ ਭਿਆ ਲਓ 50 ਕੁ ਕਿੱਲੋ ਆਪਦੇ ਐਨੀਮਲਾਂ ਦੇ ਹਿਸਾਬ ਦੇ ਨਾਲ, ਦਾਣਾ ਬਣਾ ਲਓ ਜੌਆਂ ਦਾ, ਅਤੇ ਉਹ ਰੋਜ਼ ਅੱਧਾ ਕਿੱਲੋ ਜੌਂ ਅਤੇ ਪਾਈਆ ਸ਼ੱਕਰ ਘੋਲ ਕੇ ਇੱਕ ਐਨੀਮਲ ਨੂੰ ਪਿਆਓ, ਅਤੇ ਇਹਦੇ ਨਾਲ ਜਿਹੜਾ ਰਿਜ਼ਲਟ ਮਿਲੂਗਾ ਤੁਹਾਨੂੰ ਲਾਜਵਾਬ ਰਿਜ਼ਲਟ ਮਿਲੂਗਾ, ਕਿਉਂਕਿ ਇਹਦੇ ਨਾਲ ਤੁਹਾਡੇ ਪਸ਼ੂ ਹੀਟ ਸਟ੍ਰੈਸ 'ਚ ਨਹੀਂ ਜਾਣਗੇ। ਤਾਂ ਇਹ ਯਾਨੀ ਕਿ ਵੀ ਜਿੰਨਾ ਦੁੱਧ ਸਿਆਲਾਂ 'ਚ ਹੁੰਦਾ ਆਮ ਹੀ ਰਹੂਗਾ, ਅੰਦਰੋਂ ਠੰਡੇ ਰਹਿਣਗੇ ਪਸ਼ੂ। ਅਤੇ ਜਾਂ ਦੀ ਗੂੰਦ ਕਤੀਰਾ ਇਹਨਾਂ ਨੂੰ ਪਾਓ ਭਿਉਂ ਕੇ, ਹੈ ਨਾ, ਜਿੰਨਾ ਯਾਨੀ ਕਿ ਇਹਨਾਂ ਦਾ ਰੱਖ ਰਖਾਵ ਕਰ ਲਓਗੇ ਗਰਮੀ ਦੇ ਵਿੱਚ ਉਨਾ ਹੀ ਬੈਟਰ ਆ ਫਿਰ, ਕਿਉਂਕਿ ਬੱਚਾ ਸਿੱਟਣ ਦੀ ਪ੍ਰੋਬਲਮ ਨਹੀਂ ਆਉਂਦੀ ਗੀ, ਅਤੇ ਨਹੀਂ ਤਾਂ ਅਬੋਰਸ਼ਨ ਕਰ ਜਾਂਦੀਆਂ ਨੇ ਗਰਮੀ ਦੇ ਕਾਰਨ ਜਦੋਂ ਵੀ ਹੀਟ ਸਟ੍ਰੈਸ 'ਚ ਆ। ਤਾਂ ਇਹ ਕੁਛ ਕੁ ਚੀਜ਼ਾਂ ਨੇ, ਜਿਵੇਂ ਹੁਣ ਆਪਣੇ ਇੱਥੇ ਪੂਰਾ ਠੰਡਾ ਵਾ, ਫੁਆਰੇ ਚੱਲ ਰਹੇ ਨੇ ਇਹਨਾਂ ਦੇ ਉੱਤੇ, ਅਤੇ ਹੌਂਕਦੀਆਂ ਤਾਂ ਨਹੀਂ ਗਾ, ਪਰ ਫਿਰ ਵੀ ਥੋੜ੍ਹੀ ਥੋੜ੍ਹੀ ਗਰਮੀ ਤਾਂ ਇਹ ਫੀਲ ਕਰਦੀਆਂ ਹੀ ਨੇ। ਸੋ ਨਵ੍ਹਾਉਣਾ ਬਹੁਤ ਜ਼ਰੂਰੀ ਹੈ ਇਹਨਾਂ ਨੂੰ। ਇਹ ਆਪਣੀਆਂ ਗਾਵਾਂ ਨੇ, ਯਾਨੀ ਕਿ ਜੌਂ ਅਤੇ ਸ਼ੱਕਰ ਦਾ ਜਿਹੜਾ ਪਾਣਾ ਪਿਆਉਂਦੇ ਇਹਨੂੰ ਆਪਾਂ, ਇਹ ਤਜਰਬਾ ਆਪਾਂ ਕੀਤਾ ਵਾ ਅਤੇ ਇਹਦੇ ਨਾਲ ਯਾਨੀ ਕਿ ਦੁੱਧ 'ਤੇ ਕੋਈ ਅਸਰ ਨਹੀਂ ਪਿਆ ਗਾ, ਵਧੀਆ ਹੀ ਆ, ਯਾਨੀ ਕਿ ਗਰਮੀ ਦਾ ਕੋਈ ਇਹਨਾਂ ਨੂੰ ਬਾਹਲਾ ਨਹੀਂ ਗਾ। ਅਤੇ ਜੇ ਹੁਣ ਫੁਆਰੇ ਨਾ ਹੋਣ, ਜਿਨ੍ਹਾਂ ਵੀਰਾਂ ਨੇ ਫੁਆਰੇ ਨਹੀਂ ਲਾਏ ਉਹ ਲਾ ਲਓ। ਅਤੇ ਆਹ ਵੇਖ ਲਓ ਫੁਆਰੇ ਚੱਲਦੇ ਆ, ਪਰ ਫਿਰ ਵੀ ਨਾਲੇ ਇਹ ਗਾਂ ਆਪਣੀ ਕ੍ਰੋਸ ਬਰੀਡ ਦੀ ਆ ਅਤੇ ਫਿਰ ਵੀ ਇਹ ਗਰਮੀ ਮੰਨ ਰਹੀ ਆ, ਵੇਖ ਲਓ ਹੌਂਕ ਰਹੀ ਆ ਥੋੜ੍ਹਾ ਥੋੜ੍ਹਾ। ਅਤੇ ਇਹ ਚੀਜ਼ਾਂ ਨੇ, ਯਾਨੀ ਕਿ ਇਹਨਾਂ ਗੱਲਾਂ ਦਾ ਖਾਸ ਕਰਕੇ ਧਿਆਨ ਰੱਖਣਾ ਹੁੰਦਾ ਵਾ।
ਇਹ ਆਪਣੀਆਂ ਵਹਿੜਾਂ ਨੇ ਘਰ ਦੀਆਂ, ਤੁਸੀਂ ਦੇਖ ਸਕਦੇ ਹੋ, ਤੇ ਇਹਨਾਂ ਬਾਰੇ ਫੁੱਲ ਡਿਟੇਲ ਤੁਹਾਨੂੰ ਦੇਵਾਂਗੇ। ਤੇ ਅੱਜ ਦੀ ਇਹ ਸੀ ਵੀ ਗਰਮੀ ਤੋਂ ਇਹਨਾਂ ਨੂੰ ਬਚਾਉਣਾ ਬਹੁਤ ਜ਼ਰੂਰੀ, ਪਾਣੀ ਵੱਧ ਪਿਆਇਆ ਕਰੋ ਇਹਨਾਂ ਨੂੰ, ਦਾਣੇ 'ਚ ਵੀ ਦਾਣਾ ਵੀ ਪਾਣੀ 'ਚ ਘੋਲ ਕੇ ਪਿਆਇਆ ਕਰੋ ਤੇ ਨਮਾਇਆ ਵੀ ਵੱਧ ਕਰੋ ਤੇ ਫੋਗਰ ਲਾ ਲਓ। ਤੇ ਕਿਹੜੀ ਆ ਤੁਹਾਨੂੰ ਸ਼ੱਕਰ ਤੇ ਜੌਂ ਵਾਲੀ ਗੱਲ ਦੱਸੀ ਆ, ਇਹ ਗੱਲ ਤੇ ਗੌਰ ਕਰ ਲਓ, ਵਰਤ ਕੇ ਦੇਖਿਓ, 100% ਤਜਰਬਾ ਮਿਲੂਗਾ। ਸਤਿ ਸ੍ਰੀ ਅਕਾਲ ਜੀ।